ਬਾਈ ਜੀ ਸਤਿ ਸ਼੍ਰੀ ਅਕਾਲ ਜੀ। ਲਓ ਵੀ ਮਿੱਤਰੋ, ਨਵਾਂ ਸ਼ੌਂਕ ਤੇ ਨਵੇਂ ਕਬੂਤਰ ਤੇ ਕਬੂਤਰ ਇੱਕ ਤੋਂ ਇੱਕ। ਆਹ ਲਓ ਬਈ ਮਿੱਤਰੋ, ਦੇਖੋ ਕਬੂਤਰ। ਅੱਜ ਪਹੁੰਚੇ ਹੋਏ ਆ ਖੋਸਾ ਪਾਂਡੋ। ਦੇਖੋ ਨਸਲਾਂ ਬਾਈ, ਤੇ ਮਨਪ੍ਰੀਤ ਬਾਈ ਆ ਜਿਨ੍ਹਾਂ ਦੇ ਕਬੂਤਰ ਨੇ, ਠੀਕ ਹੈ ਜੀ। ਖੋਸਾ ਪਾਂਡੋ ਸ਼ੌਂਕ ਕਰਾ ਰਹੇ ਆ ਤੁਹਾਨੂੰ, ਤੇ ਤੁਹਾਨੂੰ ਉਰੇ ਦੱਸ ਦਈਏ ਬਾਈ, ਇੱਥੇ ਜਿਹੜੇ ਬਾਈ ਹੁਣੀ ਕਬੂਤਰ ਸਾਂਭਦੇ ਨੇ ਉਸਤਾਦ ਤੀਰਥ ਪੱਖੀ ਨੇ, ਠੀਕ ਹੈ ਜੀ। ਤੇ ਆਪਾਂ ਉਰੇ ਆਏ ਸੀ ਹੂਟਰ ਸਿਸਟਮ ਲਾਉਣ ਲਈ। ਬਾਈ ਹੁਣਾਂ ਨੇ ਨਵੇਂ ਬਣਾਏ ਖੁੱਡੇ ਤੇ ਉੱਪਰ ਪਾਇਆ ਇੱਟ ਵਾਲਾ। ਇਹ ਦੇਖੋ, ਸਾਰੇ ਖੁੱਡਿਆਂ ਤੇ ਨਵਾਂ ਇੱਟ ਵਾਲਾ ਬਾਈ ਹੁਣਾਂ ਨੇ ਚਿਰਾ ਕੇ ਪਾਇਆ ਵਧੀਆ। ਇਹਨਾਂ ਕਹਿੰਦੇ ਉਸਤਾਦ ਹੁਣੀ ਦੱਸਦੇ ਆ, ਖੁੱਡੇ ਠੰਡੇ ਰਹਿੰਦੇ ਆ, ਕਬੂਤਰ ਜਿਹੜਾ ਤੰਦਰੁਸਤ ਰਹਿੰਦਾ ਤੇ ਉਡਾਰ ਵੀ ਜਿਹੜੀ ਆ ਵਧੀਆ ਆਉਂਦੀ ਆ। ਇਹ ਕਰੋ ਮੇਰੇ ਵੀਰ ਸ਼ੌਂਕ। ਰੱਤੇ ਡੱਬੇ, ਸ਼ਾਹ ਅੱਖੇ, ਬਹੁਤ ਤਰ੍ਹਾਂ ਦੇ ਕਬੂਤਰ ਆ ਬਾਈ ਵਿੱਚ। ਇਹ ਪਿਛਲੀ ਵਾਰ ਦੇ ਸ਼ਾਇਦ ਜਿਹੜੇ ਵਧੇ ਦੇ ਕਬੂਤਰ ਆ ਉਹ ਆ ਵਿੱਚ, ਤੇ ਕੁਝ ਵੱਡੇ ਕਬੂਤਰ ਆ, ਇੱਕ ਦੋ ਪੁਰਾਣੇ ਟੇਢੇ ਆ ਵਿੱਚ, ਤੇ ਬਾਕੀ ਜਿਹੜੇ ਹੈਗੇ ਆ ਸਾਰੇ ਦੇ ਸਾਰੇ ਜਿਹੜੇ ਹੈਗੇ ਆ ਨਵੇਂ ਪੱਠੇ ਆ, ਉੱਡੇ ਹੋਏ ਆ ਉਹ ਹੈ ਸ਼ਾਇਦ। ਇਹ ਜਿਹੜੇ ਹੈਗੇ ਆ ਸਾਰੇ ਦੇ ਸਾਰੇ ਨਰ ਆ। ਦੂਜੀ ਸਾਈਡ ਵੀ ਬਾਈ ਤੁਹਾਨੂੰ ਸ਼ੌਂਕ ਕਰਾਉਂਦੇ ਆ, ਠੀਕ ਆ ਜੀ। ਉਸਤਾਦ, ਇਹ ਖੱਟੀਆਂ ਅੱਖਾਂ ਵਾਲੇ ਉਹੀ ਆ ਜਿਹੜੇ ਜਾਂਦੇ ਨਹੀਂ? ਇਹ ਜਿਹੜੇ ਖੱਟੀਆਂ ਅੱਖਾਂ ਵਾਲੇ ਬਾਈ ਹੁਣੀ ਦੱਸਦੇ ਨੇ ਕਿ ਜਮਾਂ ਨਹੀਂ ਜਾਂਦੇ ਬਾਈ, ਤੇ ਬਾਹਲੀ ਚੰਗੀ ਉਡਾਰ ਵੀ ਆ ਇਹਨਾਂ ਕਬੂਤਰਾਂ ਦੀ। ਤੇ ਜਿੱਥੇ ਵੀ ਜਾਈਦਾ ਬਾਈ ਤੁਹਾਨੂੰ ਆਪਾਂ ਸ਼ੌਂਕ ਕਰਾਉਂਦੇ ਰਹਿੰਦੇ ਆ। ਐ ਦੇਖੋ, ਇੱਕ ਪਿੱਛੇ ਡੱਬਾ ਵੀ ਬੈਠਾ ਈ ਉਹ। ਤੇ ਕਬੂਤਰਾਂ ਦੀਆਂ ਅੱਖਾਂ, ਵਜੂਦ, ਪਰ ਹਰ ਚੀਜ਼ ਵਧੀਆ ਆ। ਉਸਤਾਦ ਜੀ, ਹਾਲੇ ਖੁਰਾਕ ਕੀ ਚੱਲਦੀ ਪਈ ਆ ਇਹਨਾਂ ਦੀ?
ਹੁਣ ਤਾਂ ਕਣਕ ਸਰੋਂ ਹੀ ਆ ਮਾੜੀ ਮੋਟੀ।
ਕਣਕ ਸਰੋਂ ਹੀ ਆ ਇਸ ਟਾਈਮ ਜ਼ਿਆਦੇ ਜਿਹੜੀ।
ਆਪਾਂ ਤਾਂ ਜ਼ਿਆਦਾ ਇਹੀ ਪਾਉਣੇ ਆ।
ਸਹੀ ਆ, ਸਹੀ ਆ।
ਹਨਾ।
ਆ ਲਾਲ ਚੀਨਾ ਜਾਂ ਖੱਟੀਆਂ ਅੱਖਾਂ ਦਾ ਕਿਹੜੀਆਂ ਚੋਂ ਉਸਤਾਦ ਜੀ, ਜਿਹਨੂੰ ਆ ਰੰਗ ਲੱਗੇ ਪਏ ਲਾਲ?
ਇਹਦੇ ਮਨਪ੍ਰੀਤ ਦੇ ਕਬੂਤਰ।
ਅੱਛਾ, ਇਹੀ ਕਬੂਤਰਾਂ ਚੋਂ ਆ।
ਵਿੱਚ ਮਿਕਸ ਹੀ ਆ ਸਾਰੇ, ਵਿੱਚ ਮੇਰੇ ਵਾਲੇ ਕਬੂਤਰ ਮਿਕਸ ਆਏ ਵੇ ਆ।
ਸਹੀ ਆ। ਇਹ ਤੁਸੀਂ ਪੱਖੀ ਤੋਂ ਇੱਥੇ ਹੀ ਲੈਂਦੇ ਉਸਤਾਦ ਜੀ ਸਾਰੇ ਕਬੂਤਰ ਫਿਰ?
ਹਾਂ।
ਸਹੀ ਆ, ਸਹੀ ਆ। ਐ ਲਓ ਬਈ, ਇਹ ਹੈਗਾ ਅੱਛਾ, ਆਪਣੀ ਸ਼ਾਹ ਅੱਖੀ ਬਰੀਡ ਆ ਪੱਖੀ ਵਾਲੀ ਆ ਜਿਹੜੀ।
ਜ਼ਿਆਦੇ ਸ਼ਾਹ ਅੱਖੀ ਆਪਣੇ।
ਸਹੀ ਹੈ ਜੀ।
ਖੱਟੀਆਂ ਖੁੱਟੀਆਂ ਦੇ ਆਪਾਂ ਘੱਟ ਹੀ ਰੱਖੇ ਆ।
ਆ ਵੀ ਖੋਲਿਓ ਜੀ। ਐ ਲਓ ਬਈ ਮਿੱਤਰੋ, ਇੱਧਰ ਤੁਹਾਨੂੰ ਸ਼ੌਂਕ ਕਰਾਉਂਦੇ ਆ ਇਹਦੇ ਜਾਂ ਕਬੂਤਰੀਆਂ। ਨਵੇਂ ਖੁੱਡੇ ਬਾਈ ਹੁਣਾਂ ਨੇ ਬਣਾਏ ਆ। ਇਹ ਕਬੂਤਰੀਆਂ ਹੀ ਆਂਡੇ ਰੱਖੀ ਜਾਂਦੀਆਂ ਜੀ।
ਹਾਂ, ਕਬੂਤਰੀਆਂ ਫਿਰ ਮੈਂ ਉੱਤੇ ਲਾ ਲੈਂਦਾ।
ਸਹੀ ਹੈ, ਸਹੀ ਆ।
ਇਹ ਜਿੰਨੀਆਂ ਸ਼ਾਹ ਅੱਖੀਆਂ ਆਪਣੇ ਵਾਲੀਆਂ ਹੈ ਜੀ?
ਹਾਂ।
ਸਹੀ ਆ। ਇਹ ਜਿਹੜੇ ਪੱਠੀਆਂ ਜਿਹੜੀਆਂ ਪਿਛਲੇ ਸਾਲ ਦੀਆਂ ਉੱਡੀਆਂ, ਉਹੀ ਆ ਇਹ ਸਾਰੀਆਂ?
ਹਾਂ, ਮਗਰਲੇ ਸਾਲ ਵਾਲੀਆਂ।
ਇਹ ਮਗਰਲੇ ਸਾਲ ਵਾਲੀਆਂ ਹੀ ਆ ਬਾਈ ਸਾਰੀਆਂ ਜਿੰਨੀਆਂ ਹੈਗੀਆਂ ਨੇ ਉੱਡੀਆਂ ਹੋਈਆਂ ਆ।
ਉਹ ਵੀ ਕਬੂਤਰ ਮਗਰਲੇ ਸਾਲ ਵਾਲੇ, ਵਿੱਚ ਵਿੱਚ ਪੁਰਾਣੇ ਕਬੂਤਰ ਆ ਜਿਹੜੇ ਉਹ ਭੁੱਕੀ ਜਾਂਦੇ ਆ।
ਅੱਛਾ ਅੱਛਾ ਅੱਛਾ, ਉਹ ਪੱਕੇ ਜਿਹੜੇ ਪੁਰਾਣੇ ਸੀਗੇ ਸੀ ਹਨਾ, ਵਿੱਚ ਛੱਡੇ ਦੇ ਆ ਉਹ।
ਉਹ ਪੁਰਾਣੇ ਪੱਕੀ ਬਿਮਾਰੀ ਆ ਉਹਨਾਂ ਨੂੰ, ਮੈਂ ਕਿਹਾ ਫਿਰਦੇ ਰਹਿੰਦੇ ਆ। ਹਾਂ, ਹੁਣ ਚੰਗੇ ਜਾਨਵਰ ਆ ਜਿਹੜੇ ਪੱਕੇ ਆਵੇ ਉਹਨਾਂ ਨੂੰ ਫਿਰ ਦਿੱਤਾ ਨੀ ਨਾ ਜਾਂਦਾ, ਤੈਨੂੰ ਪਤਾ ਹਨਾ।
ਸਹੀ ਹੈ, ਸਹੀ ਹੈ, ਸਹੀ ਹੈ ਜੀ।
ਜਿਹੜਾ ਕੋਈ ਬਲੱਡ ਲੈਂਦਾ ਚੱਲ ਬੱਚੇ ਹੀ ਕੱਢ ਦਿੰਦਾ, ਹੋਰ ਨਹੀਂ ਤਾਂ।
ਇਹ ਤੇ ਹੈਗਾ ਜੀ, ਫਿਰ ਮੁੜ ਕੇ ਬੰਦਾ ਦੇਖਦਾ ਵੀ ਸਾਡੇ ਕੋਲ ਯਾਰ ਕਹਿੰਦੇ ਬਲੱਡ ਖਤਮ ਹੋ ਗਿਆ, ਫਿਰ ਉਹੀ ਵਰਤ ਲੈਂਦੇ ਆ ਬੰਦਾ, ਇਹਨਾਂ ਨੂੰ ਜੋੜਿਆਂ ਦੇ ਵਿੱਚ ਲਾ ਕੇ ਤੇ ਬਣਾ ਲੈਂਦੇ ਆ।
ਹਾਂ ਹਾਂ।
ਆਹ ਉਸਤਾਦ ਜੀ, ਲਾਲ ਸਰੇ ਜਿਹੇ ਕਿਹੜਿਆਂ ਦੇ ਵਿੱਚੋਂ ਆ? ਇੱਕੋ ਜਿਹੇ ਦੋ?
ਇਹ ਤੇਲੂ ਵਾਲੇ ਵੱਜਦੇ ਆ ਜਿਹੜੇ, ਭੈਣਾਂ ਹੀ ਆ ਦੋਨੇ ਇਹ।
ਅੱਛਾ, ਦੋਨੇ ਭੈਣਾਂ ਹੀ ਆ ਤੇਲੂ ਵਾਲੇ ਕਬੂਤਰਾਂ ਚੋਂ, ਅੜਾਈਆਂ ਹੋਈਆਂ ਇਹ ਵੀ?
ਹਾਂ ਹੈ ਅਡਾਈਆਂ, ਹਾਂ ਉਧਰ ਲੱਗੀਆਂ ਸੀ ਇਹ ਵੀ, ਮਗਰਲੇ ਸਾਲ ਦੀਆਂ ਹੀ ਆ ਪੱਠੀਆਂ ਇਹ।
ਅੱਛਾ, ਸਹੀ ਹੈ, ਬਚ ਗਏ ਦੇ ਆ ਹੈਂ।
ਹਾਂ।
ਠੀਕ ਆ, ਠੀਕ ਆ, ਠੀਕ ਆ ਜੀ, ਬਹੁਤ ਵਧੀਆ ਜੀ। ਕਰੋ ਸ਼ੌਂਕ ਵੀ ਮਿੱਤਰੋ, ਖੋਸਾ ਪਾਂਡੋ ਪਿੰਡ ਮਨਪ੍ਰੀਤ ਬਾਈ। ਬਾਈ ਹੁਣੀ ਕਿਹੜੇ USA ਆ?
ਇਹ ਆਸਟ੍ਰੇਲੀਆ
ਆਸਟ੍ਰੇਲੀਆ ਨੇ ਬਾਈ ਹੁਣੀ। ਸਹੀ ਹੈ, ਸਹੀ ਆ। ਪੂਰੇ ਵਧੀਆ ਪਰਿੰਦੇ ਨੇ ਆ, ਜਿਵੇਂ ਪੁੰਨੂ ਵਾਲੇ ਹੁੰਦੇ ਇਵੇਂ ਆ, ਖੱਟੀਆਂ ਅੱਖਾਂ ਦੇ ਉਹਨਾਂ ਚੋਂ ਐ।
ਹੈ ਹੀ ਉਹਨਾਂ ਚੋਂ ਹੈ। ਹਾਂ, ਪੱਲੇ ਵਾਲੇ ਤੇ ਉਹ ਮੈਸ
ਐ ਲਓ ਬਈ, ਆ ਪੁੰਨੂ ਵਾਲਿਆਂ ਦੇ ਵਿੱਚੋਂ ਆ, ਜਿਹੜੇ ਭਰਾ ਕਹਿੰਦੇ ਸੀ ਨਾ ਪੁੰਨੂ ਵਾਲੇ ਦਿਖਾਇਓ।
ਪੱਲੇ ਵਾਲੇ ਵੀ ਆ।
ਇਹ ਮੋਗੇ ਦਾ ਏਰੀਆ, ਖੋਸਾ ਪਾਂਡੋ ਪਿੰਡ ਬਾਈ। ਠੀਕ ਹੈ ਜੀ, ਸ਼ੌਂਕ ਕਰ ਰਹੇ ਹੋ ਤੁਸੀਂ। ਉਸਤਾਦ, ਇੱਕ ਚਿੱਟੀਆਂ ਅੱਖਾਂ ਵਾਲੀ ਇਹ ਕਿਹੜਿਆਂ ਦੇ ਵਿੱਚੋਂ ਬੈਠੀ ਆ?
ਕਿਹੜੀ?
ਆਹ ਥੱਲੇ ਬੈਠੀ ਹੈ ਕਿ ਚਿੱਟੀ?
ਥੱਲੇ ਭੁੰਨੇ ਵਾਲਿਆਂ ਚੋਂ ਹੀ, ਇੱਥੋਂ ਹੀ ਮਨਪ੍ਰੀਤ ਵਾਲਿਆਂ ਚੋਂ।
ਅੱਛਾ, ਇਹ ਵੀ ਉਹਨਾਂ ਦੇ ਵਿੱਚੋਂ ਹੀ ਆ। ਹੈਂ, ਬੜੀ ਚੰਗੀ ਆ ਕਬੂਤਰੀ ਇਹ ਵੀ।
ਹਾਂ,
ਆਹ ਦੇਖੋ ਬਾਈ,
ਬਹੁਤ ਚੰਗੀਆਂ ਉੱਡੀਆਂ ਪੱਠੀਆਂ।
ਦਿਲ ਖੁਸ਼ ਕਰਦੇ ਪਰਿੰਦੇ ਆ ਬਾਈ।
ਆਪਣੇ ਕਬੂਤਰਾਂ ਦੇ ਬਾਹਲੇ ਵੱਡੇ ਵਜੂਦ ਨੇਗੇ,
ਹੂੰ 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 ਹੂੰ।
ਡਿੰਗਲ ਜਿਹੇ ਵਜੂਦ ਦੇ ਕਬੂਤਰ ਹੁੰਦੇ ਆ, ਉਹ ਨਹੀਂ।
ਬੜੇ ਸੋਹਣੇ ਸੋਹਣੇ ਪਰਿੰਦੇ ਆ ਬਾਈ। ਬਾਈ ਉਸਤਾਦ ਤੀਰਥ ਪੱਖੀ ਹੋਣੀ ਬਾਈ ਹੋਣੀ, ਅੱਜ ਇਹਨਾਂ ਨਾਲ ਵੀ ਥੋੜੀ ਬਹੁਤ ਗੱਲਬਾਤ ਕਰਦੇ ਆਂ, ਕੁਝ ਜਾਣਕਾਰੀ ਦੀਆਂ ਜਿਹੜੀਆਂ ਗੱਲਾਂ ਹੈਗੀਆਂ ਤੁਹਾਡੇ ਤੱਕ ਪਹੁੰਚਦੀਆਂ ਕਰਦੇ ਆਂ ਆਪਾਂ। ਤੇ ਪਹਿਲਾਂ ਮੈਂ ਕਿਹਾ ਆਪਾਂ ਸ਼ੌਂਕ ਕਰਾ ਦਈਏ ਕਬੂਤਰਾਂ ਦਾ। ਆਪਣੀ ਕੋਸ਼ਿਸ਼ ਹੁੰਦੀ ਆ ਬਾਈ ਜਿੱਥੇ ਵੀ ਹੂਟਰ ਲਾਉਣ ਜਾਈਏ ਤੁਹਾਨੂੰ ਆਪਾਂ ਸ਼ੌਂਕ ਕਰਾਉਂਦੇ ਰਹੀਏ। ਇਹ ਉਹ ਸ਼ਾਹ ਆਖਿਆ ਪੱਖੀ ਵਾਲੇ ਕਬੂਤਰ। ਇਹ ਦੇਖੋ ਇੱਕ ਦੇ ਪੈਰ ਤੇ ਮੌਜ ਕਿੰਨੀ ਆ। ਉਸਤਾਦ, ਇਹ ਏਡੀ ਵੱਡੀ ਮੌਜ ਆ, ਇਹ ਕਿਹੜੀ ਨਸਲ ਆ?
ਇਹ ਇੱਥੋਂ ਮਨਪ੍ਰੀਤ ਦਾ ਕਬੂਤਰ ਹੀ ਹੈ, ਇਹ ਆਪਣੇ ਵਾਲਿਆਂ ਚੋਂ ਨਹੀਂ ਨਾ,
ਇਹ ਆਪਣੇ ਵਾਲਿਆਂ ਚੋਂ ਨਹੀਂ ਆ। ਹੈਂ, ਠੀਕ ਆ, ਠੀਕ ਆ, ਠੀਕ ਆ ਜੀ,
ਇਹਦੇ 'ਚ ਤਾਂ ਕੁਛ ਵੀ ਹੈ ਨਹੀਂ ਆਪਣੇ ਵਾਲੇ ਕਬੂਤਰਾਂ 'ਚ।
ਠੀਕ ਆ, ਠੀਕ ਆ। ਇਹ ਵੱਖਰਾ ਹੀ ਆ। ਜਿਹੜਾ ਤੁਹਾਡੇ ਵਾਲੇ ਉਸਤਾਦ ਜੀ ਕਬੂਤਰ ਨੇ, ਕਰ ਦੋ ਬੰਦ, ਗੱਲਬਾਤ ਕਰਦੇ ਆ ਥੱਲੇ ਜਾ ਕੇ ਜੀ।
ਹੂੰ।
ਇਹ ਖੁੱਡੇ ਬਣਾਏ ਆ ਬਾਈ ਹੁਣਾਂ ਨੇ, ਡਬਲ ਸਟੋਰੀ ਕੀਤੇ ਆ ਬਾਈ। ਐ ਦੇਖੋ, ਇਹ ਉੱਪਰ ਜਿਹੜੀ ਸਲੈਬ ਪਾਈ ਆ ਇੱਕ ਲੋਹੇ ਦੀ ਵੱਖਰੀ, ਤਿੰਨ ਖੁੱਡੇ ਥੱਲੇ ਆ, ਤਿੰਨ ਉੱਪਰ ਆ, ਤੇ ਪੂਰਾ ਵਧੀਆ ਜਿਹੜਾ ਸਿਸਟਮ ਕੀਤਾ ਆ। ਤੇ ਛਤਰੀਆਂ ਬਾਈ ਹੁਣਾਂ ਨੇ ਲਾਈਆਂ ਹੋਈਆਂ ਵੱਡੀਆਂ ਝਾਲਰਾਂ। ਇਹ ਕਰੋ ਸ਼ੌਂਕ। ਤੇ ਉਸਤਾਦ ਜੀ, ਇਸ ਸਾਲ ਕਿੰਨੇ ਕੁ ਬੱਚੇ ਬਣਾ ਲਿਆ ਹੁਣ ਉਡਾਉਣ ਵਾਸਤੇ?
ਹੁਣ 125 ਹੋਊਗਾ।
125 ਬੱਚਾ ਹੈਗਾ। ਕਿੰਨੀ ਕੁ ਐਂਟਰੀ ਕਰਾਤੀ ਆ?
ਐਂਟਰੀਆਂ ਤਾਂ ਜੀ ਮੇਰਾ ਖਿਆਲ 15 ਕੁ 20 ਬਾਜ਼ੀਆਂ ਕਰਾਈਆਂ।
ਠੀਕ ਆ ਜੀ।
ਹਾਂ,
ਤੇ ਉਸਤਾਦ ਜੀ, ਆਪਣੀ ਪੂਰੀ ਜ਼ਿੰਦਗੀ ਕਬੂਤਰਾਂ 'ਚ ਹੀ ਲੰਘ ਗਈ ਆ, ਹੈਂ ਜੀ?
ਇਹਨਾਂ 'ਚ ਜੰਮੇ ਹੀ ਇਹਨਾਂ 'ਚ।
ਇਹਨਾਂ ਜੀ ਆ। ਇੱਕ ਚੀਜ਼ ਦੱਸੋ, ਤਜਰਬਾ ਹਰ ਕਿਸੇ ਖਿਡਾਰੀ ਦਾ ਆਪੋ ਆਪਣਾ ਹੁੰਦਾ, ਵੀ ਤੁਸੀਂ ਬੜੇ ਤਰ੍ਹਾਂ ਦੇ ਕਬੂਤਰ ਉਡਾਏ, ਪੂਰੀ ਦੁਨੀਆ ਦੇ ਕਬੂਤਰ ਕਹਿ ਲਓ ਵੀ ਤੁਹਾਡੇ ਹੱਥਾਂ 'ਚੋਂ ਲੰਘੇ, ਅੱਖਾਂ 'ਚੋਂ ਲੰਘੇ।
ਹਾਂ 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 ਹਾਂ।
ਕਿਹੜੇ ਕਬੂਤਰ ਵਧੀਆ ਲੱਗੇ ਤੁਹਾਨੂੰ ਸਾਰਿਆਂ ਨੂੰ, ਜਿਨ੍ਹਾਂ ਦਾ ਤੁਹਾਨੂੰ ਰਿਜ਼ਲਟ ਵਧੀਆ ਮਿਲਿਆ, ਜਿਹੜੇ ਭੱਜਦੇ ਵੀ ਘੱਟ ਸੀ ਤੇ ਤੁਰਦੇ ਤੇ ਉੜਦੇ ਵੀ ਬਹੁਤ ਸੀ, ਕਿਹੜੇ ਲੱਗੇ?
ਨਹੀਂ ਬਾਜ਼ੀਆਂ ਹੁਣ ਮੈਂ ਤਾਂ ਇੱਕ ਵਾਰੀ ਤਾਂ ਕਬੂਤਰ ਇੱਕ ਮੇਰੇ ਕੋਲੇ ਬੱਚਾ ਆਇਆ ਸੀ ਸਰਪੰਚ ਕੋਲੋਂ।
ਕਿਹੜਾ ਸਰਪੰਚ ਜੀ?
ਸਰਪੰਚ ਆਪਣਾ ਚੀਤੇ ਪਿੰਡ ਹੈ, ਆ ਪੈ ਜਾਂਦਾ ਜਾਂ ਕੋਟੀ ਸੇਖਾਂ ਤੋਂ ਪਰੇ ਨੂੰ ਜਾਂਦੇ ਆਪਾਂ ਦੌਲਾ ਰੋਡ, ਉਹ ਇਸ ਰੋਡ ਤੇ ਰਹਿ ਜਾਂਦਾ, ਮਖੂ ਰੋਡ ਤੇ ਹੀ ਮੰਨ ਲਾ।
ਹਾਂਜੀ। ਅੱਛਾ। ਹਾਂਜੀ।
ਉੱਥੋਂ ਦਾ ਸਰਪੰਚ ਆ ਗੁਰਮੀਤ ਸਿੰਘ ਚੀਤੇ।
ਠੀਕ ਆ ਜੀ।
ਉਹਨੇ ਬੱਚੇ ਦਿੱਤੇ ਸੀ ਮੈਨੂੰ ਚਾਰ, ਮੈਂ ਉੱਥੇ ਗਿਆ ਸੀ। ਉਹ ਬੱਚੇ ਨਾਲ ਮੈਂ ਬਾਜ਼ੀਆਂ ਬਹੁਤ ਜਿੱਤਿਆ। ਉਹ ਤਾਂ ਬਾਜੀ ਤੋਂ ਬਾਜੀ ਵੀ ਛੱਡੀ ਜਾਂਦਾ ਸੀ। ਮੈਂ ਲਾਲ ਚੀਨਾ ਜਿਹਾ ਬੱਚਾ ਸੀ, ਮੈਨੂੰ ਨਹੀਂ ਪਤਾ ਉਹ ਕਿਹੜਿਆਂ ਚੋਂ ਸੀ ਕਿਹੜਿਆਂ ਚੋਂ ਨਹੀਂ, ਚਿੱਟੀਆਂ ਦਾ।
ਅੱਛਾ, ਕਿਹੜੀਆਂ ਅੱਖਾਂ ਦਾ ਸੀ? ਚਿੱਟੀਆਂ ਅੱਖਾਂ ਦਾ ਲਾਲ ਚੀਨਾ।
ਮੁੜ ਕੇ ਮੇਰੇ ਕੋਲੇ ਰੱਤੇ ਵੀ ਰਹੇ, ਰੱਤਿਆਂ ਨਾਲ ਬਾਜ਼ੀਆਂ ਪਹਿਲਾਂ ਉਦੋਂ ਮੈਂ ਬਹੁਤ ਜਿੱਤਿਆ ਉਸ ਬੱਚੇ ਤੋਂ ਪਹਿਲਾਂ।
ਅੱਛਾ। ਠੀਕ ਹੈ ਜੀ।
ਫਿਰ ਆ ਸ਼ਾਹ ਅੱਖੇ ਜਿਹੜੇ ਸਾਡੇ ਆਪ ਦੇ ਪੱਖੀ ਵਾਲੇ,
ਇਹ ਕਿਹੜੇ ਕਬੂਤਰਾਂ 'ਚੋਂ ਬਣਿਆ ਸ਼ਾਹ ਆਖਿਆ?
ਇਹ ਤਾਂ ਬਾਈ ਸਾਈਂ ਨੂੰ ਹੀ ਪਤਾ, ਮੈਨੂੰ ਨਹੀਂ ਇਹਨਾਂ ਬਾਰੇ ਪਤਾ, ਸਾਈਂ ਨੂੰ ਹੀ ਅਸਲ ਦਾ ਪਤਾ।
ਅੱਛਾ, ਇਹ ਸਾਈਂ ਦੇ ਕਬੂਤਰਾਂ 'ਚੋਂ ਹੀ ਆ?
ਹਾਂ ਹਾਂ, ਇਹ ਸਾਈਂ ਦੇ ਕਬੂਤਰਾਂ ਚੋਂ ਹੀ ਆ।
ਸਾਈਂ ਦੇ ਕਬੂਤਰਾਂ 'ਚੋਂ ਹੀ ਆ।
ਹਾਂ, ਤੇ ਜਾਂ ਮੇਰੇ ਕੋਲੇ ਇੱਕ ਚੀਤਿਆਂ ਵਾਲੇ ਕੋਲੋਂ ਹੀ ਕਬੂਤਰ ਆਇਆ ਸੀ, ਸ਼ਾਹ ਅੱਖਾਂ, ਮੇਰੇ ਕਬੂਤਰ ਮਰ ਗਏ ਸੀ ਆਪਦੇ ਬਿਮਾਰੀ ਪੈ ਕੇ।
ਠੀਕ ਹੈ ਜੀ।
ਉਹਦੇ ਕੋਲੋਂ ਇੱਕ ਸ਼ਾਹ ਅੱਖਾਂ ਕਬੂਤਰ ਆਇਆ ਸੀ, ਉਹਦੇ ਬੱਚਿਆਂ ਨਾਲ ਵੀ ਮੈਂ ਬਾਜ਼ੀਆਂ ਬਹੁਤ ਜਿੱਤਿਆ, ਜਿਹੜੇ ਮੇਰੇ ਟੀਰੇ ਬਣੇ ਸੀਗੇ, ਟੀਰੇ ਮਸ਼ਹੂਰ ਹੋਏ ਸੀ।
ਠੀਕ ਆ ਜੀ। ਸਹੀ ਆ।
ਹਾਂ
ਤੇ ਉਸਤਾਦ ਜੀ, ਇੱਕ ਚੀਜ਼ ਦੱਸੋ, ਜਿਹੜਾ ਹੁਣ ਗੱਲ ਕਰਦੇ ਹਾਂ ਖਿਡਾਰ ਦੀ, ਖਿਡਾਰ ਬਹੁਤ ਅੱਗੇ ਪਹੁੰਚ ਗਈ, ਹੁਣ ਤੇ ਲੋਆਂ ਵਿੱਚ ਵੀ ਸ਼ਾਮ ਦੀਆਂ ਬਿੱਥਾਂ ਜਿਹੜੀਆਂ ਪੈਣ ਲੱਗ ਪਈਆਂ ਹੈਗੀਆਂ।
ਹਾਂ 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 ਹਾਂ।
ਜਿਹੜਾ ਇਹ ਪਾਣੀ ਹੈਗਾ ਆ, ਕੋਈ ਕਹਿੰਦਾ ਆ ਇੰਨੀਆਂ ਚੀਜ਼ਾਂ ਵਾਲਾ ਪਾਣੀ ਜਾਂ ਇੰਨੀਆਂ ਚੀਜ਼ਾਂ ਵਾਲਾ, ਤੁਹਾਡੇ ਹਿਸਾਬ ਦੇ ਨਾਲ ਪਾਣੀ ਜਿਹੜਾ ਹੈਗਾ ਆ ਇਹ ਸਾਰਿਆਂ ਦੇ ਵੱਖੋ ਵੱਖਰੇ ਆ ਕਿ ਜਾਂ ਇਹਨਾਂ ਵਿੱਚ ਇੱਕੋ ਜਿਹਾ ਹੀ ਆ ਸਾਰਾ ਕੁਛ?
ਨਹੀਂ ਵੈਸੇ ਤਾਂ ਆਮ ਖਾਸ ਤਾਂ ਚੀਜ਼ਾਂ ਵਿੱਚ ਮਿਲਦੀਆਂ ਹੀ ਆ,
ਬਹੁਤੀਆਂ ਚੀਜ਼ਾਂ ਮਿਲਦੀਆਂ ਹੀ ਆ।
ਬਹੁਤ ਜ਼ਿਆਦਾ ਚੀਜ਼ਾਂ ਮਿਲਦੀਆਂ। ਮੰਨ ਲਓ ਹੁਣ ਤਵਾਸੀਰ ਵਗੈਰਾ, ਛਰਦ, ਚੀਨੀ, ਚੰਨਣ ਬੂਰ, ਇਹ ਕਿਹਦੇ ਪਾਣੀ 'ਚ ਹੈ ਨੀਗਾ।
ਸਹੀ ਆ।
ਸਾਰਿਆਂ ਦੇ ਹੈਗਾ।
ਫਿਰ ਆ ਕੀ ਆਹ ਦੂਜਾ ਕਹਿੰਦੇ ਆ ਕਿ ਉਹਨੂੰ ਭੈਣ ਦਾ ਯਾਰ ਜਿਹੜੇ ਨੂੰ ਕਹਿੰਦੇ ਆ, ਭਜਾਉਂਦਾ ਵੀ ਆ।
ਆਲੂ ਵਗੈਰਾ, ਰਸੌਂਦ
ਨਹੀਂ ਨਹੀਂ, ਆਲੂ ਬੁਖਾਰਾ ਵੀ ਸਾਰੇ ਹੀ ਕਰੀ ਜਾਂਦੇ ਆ, ਰਸੌਂਤ ਵੀ ਸਾਰੇ ਹੀ ਕਰੀ ਜਾਂਦੇ ਆ, ਕੌਣ ਨਹੀਂ ਕਰਦਾ?
ਰਸੌਂਦ। ਤੇ ਭਜਾਉਂਦਾ ਕਿਹੜੀ ਚੀਜ਼, ਕਿਹੜੀ ਚੀਜ਼?
ਉਹ ਯਾਰ ਉਹ ਕੀ ਉਹਨੂੰ ਮੇਰੇ ਸਾਹ ਦਾ ਪੂਤਨੇ ਦਾ ਜਿਹੜਾ ਬਣਦਾ।
ਅੱਛਾ ਅੱਛਾ, ਠੀਕ ਆ ਠੀਕ ਆ, ਪਪਲਾਮੈਂਟ, ਪਿਪਲਾਮੈਂਟ।
ਹਾਂ, ਤੇ ਉਹ ਕੌਣ ਨਹੀਂ ਪਾਉਂਦਾ? ਉਹ ਵੀ ਸਾਰੇ ਪਾਈ ਜਾਂਦੇ ਆ। ਕਿਹੜੀਆਂ ਚੀਜ਼ਾਂ ਨਹੀਂ ਪਾਉਂਦੇ?
ਠੀਕ ਆ ਠੀਕ ਆ।
ਆਮ ਖਾਸ ਪਾਣੀ ਤਾਂ ਮਿਲਦਾ ਹੀ ਆ, ਇੱਕ ਦੋਵਾਂ ਚੀਜ਼ਾਂ ਦਾ ਹੀ ਫਰਕ ਹੁੰਦਾ।
ਇਹ ਜਿਹੜਾ ਪਿਪਲਾਮੈਂਟ ਹੈ, ਇਹ ਕਬੂਤਰ ਭਜਾਉਂਦਾ ਆ, ਤੁਸੀਂ ਵੀ ਤਜਰਬਾ ਕੀਤਾ ਕੋਈ ਭਜਾਉਂਦਾ ਹੈ, ਭਜਾਉਂਦਾ ਕਬੂਤਰਾਂ ਨੂੰ?
ਇਹਦੀ ਸਮੈਲ ਹੀ ਸਾਲੇ ਦੀ ਐਸੀ ਆ, ਸੰਘ ਹੀ ਠਾਰੀ ਜਾਂਦਾ। ਜਦੋਂ ਫਿਰ ਜਿੱਧਰ ਨੂੰ ਸੰਘ ਠਰਦਾ, ਹਵਾ ਆਉਂਦੀ ਆ, ਕਬੂਤਰ ਨੇ ਫਿਰ ਉਧਰ ਨੂੰ ਤਾਂ ਚੜ੍ਹਨਾ ਹੀ ਆ ਬਾਈ, ਜਦੋਂ ਜ਼ੋਰ ਲੱਗਦਾ ਹਨਾ।
ਹਾਂ। ਅੱਛਾ, ਠੀਕ ਆ ਠੀਕ ਆ।
ਜਿੱਧਰੋਂ ਸੰਘ ਠਰੂਗਾ ਆਪਾਂ ਨੂੰ, ਜਦੋਂ ਆਪਾਂ ਔਖੇ ਹੁੰਦੇ ਹੋਈਏ, ਆਪਣਾ ਸੰਘ ਸੁੱਕਦਾ ਹੋਵੇ, ਆਪਾਂ ਨੂੰ ਜਿੱਧਰੋਂ ਸੌਖਾ ਸਾਹ ਆਇਆ, ਹਵਾ ਵਗਦੀ ਹੋਈ, ਉਧਰੇ ਨੂੰ ਜਾਵਾਂਗੇ ਵੀ ਇੱਧਰੋਂ ਆਪਾਂ ਨੂੰ ਸਾਹ ਸੌਖਾ ਮਿਲਦਾ ਹਨਾ।
ਸਹੀ ਸਹੀ ਹੈ। ਠੀਕ ਆ ਠੀਕ ਆ ਠੀਕ ਆ, ਠੀਕ।
ਗੱਲ ਤਾਂ ਆਪਦੇ ਵਾਲੀ ਹੈ, ਕਿਸੇ ਦੀ ਤਾਂ ਨਹੀਂ ਹੈਂ।
ਸਹੀ ਹੈ ਸਹੀ ਆ। ਬਿਲਕੁਲ ਬਿਲਕੁਲ। ਉਸਤਾਦ ਜੀ, ਅੱਛਾ ਤੁਸੀਂ ਇਹ ਦੱਸੋ ਵੀ ਕੁਝ ਪਾਣੀ ਇੱਦਾਂ ਦੇ ਆ ਜਿਹੜੇ ਉਹ ਕਬੂਤਰਾਂ ਨੂੰ ਲੱਗ ਜਾਂਦੇ ਆ ਤੇ ਕਬੂਤਰ ਪਾਣੀ ਤੇ ਨਹੀਂ ਜਾਂਦਾ।
ਹਾਂ ਹਾਂ ਹਾਂ,
ਪਾਣੀ ਤੇ ਜਾਣ ਦਾ ਕਾਰਨ ਕੀ ਹੁੰਦਾ ਜਿਹੜੇ ਕਬੂਤਰ ਪਾਣੀ ਤੇ ਡਿੱਗਦੇ ਆ?
ਉਹ ਤਾਂ ਬਈ ਯਾਰ ਆਪੋ ਆਪਣੀ ਸਮਝ ਚ ਹੈ।
ਹਾਂ,
ਤੇ ਮਹਾਰਾਜ ਨੇ ਜਦੋਂ ਜਿੱਤ ਦੇਣੀ ਆ, ਉਦੋਂ ਭਾਵੇਂ ਤੂੰ ਖੁੱਡੇ ਚੋਂ ਫੜ ਕੇ ਲਿਜਾ ਕੇ ਛੱਡ ਦੀ, ਸਾਲਾ ਉਹ ਵੀ ਜਿੱਤ ਜੂਗਾ।
ਬੜੀ ਵਧੀਆ ਗੱਲ ਕਰੀ ਆ ਜੀ, ਇਦਾਂ ਹੋ ਜਾਂਦਾ ਆ।
ਹੈਂ।
ਇੱਕ ਮੈਂ ਨਾ ਸੁਣਿਆ ਹੈਗਾ ਸੀ YouTube ਤੇ, ਇੱਕ ਨਾ ਰੀਲ ਜੀ ਪਾਈ ਸੀ ਕਿਸੇ ਨੇ, ਤੇ ਉਹਦੇ ਵਿੱਚ ਕਹਿੰਦੇ ਵੀ ਜਸਵੀਰ ਬਾਦਲ ਕਹਿੰਦਾ ਸੀ ਵੀ ਜਿਹੜੇ ਪੁੰਨੂ ਵਾਲੇ ਕਬੂਤਰ ਆ, ਇਹ ਕਹਿੰਦੇ ਅਣਜਾਣ ਬੰਦੇ ਨੂੰ ਵੀ ਖਿਡਾਰੀਆਂ 'ਚ ਬਹਾ ਦਿੰਦੇ ਆ, ਵੀ ਉਹਨਾਂ ਦੀ ਇਹੋ ਜਿਹੀ ਖਾਸੀਅਤ ਆ ਵੀ ਇਹ ਇੱਦਾਂ ਵੀ ਛੱਡ ਦੋ ਤਾਂ ਕਹਿੰਦੇ ਇਹ ਬੰਦੇ ਨੂੰ ਬਾਜੀ ਜਿਤਾ ਦੇਣ।
ਹਾਂ ਹਾਂ, ਫਿਰ ਉਹੀ ਤਾਂ ਗੱਲ ਹੈ, ਆਪੋ ਆਪਣੇ ਨਸਲਾਂ 'ਤੇ ਡਿਪੈਂਡ ਕਰਦਾ, ਆਪੋ ਆਪਣੇ ਕਬੂਤਰਾਂ 'ਤੇ ਡਿਪੈਂਡ ਕਰਦਾ ਵੀ ਮੇਰੀ ਨਸਲ ਇੱਥੇ ਕੁ ਜੇ ਉੱਡਦੀ ਹੈ, ਮੇਰੀ ਨਸਲ ਚਾਰਾਂ 'ਤੇ ਉੱਡਦੀ ਆ, ਮੇਰੀ ਪੰਜਾਂ 'ਤੇ ਉੱਡਦੀ ਆ ਕਿ ਸੱਤਾਂ 'ਤੇ ਉੱਡਦੀ ਹੈ ਕਿ ਇੱਕ 'ਤੇ ਉੱਡਦੀ ਹੈ, ਇਹ ਨਸਲਾਂ 'ਤੇ ਡਿਪੈਂਡ ਹੈ।
ਸਹੀ ਆ, ਬਿਲਕੁਲ। ਨਸਲਾਂ ਤੇ ਡਿਪੈਂਡ ਆ, ਕਿੰਨੇ ਕਿੰਨੇ ਬਦਾਮ ਲੈ ਕੇ ਉੱਡਣੇ
ਹਾਂ, ਫਿਰ ਇਸੇ ਕਰਕੇ ਤਾਂ ਹੀ ਤਾਂ ਆਂਹਦੇ ਆ ਵੀ ਨਸਲ ਦਾ ਪਤਾ ਹੋਣਾ ਜ਼ਰੂਰੀ ਹੈ।
ਜ਼ਰੂਰੀ ਆ। ਐ ਨਹੀਂ ਵੀ ਜੇ
ਜੇ ਨਸਲ ਦਾ ਪਤਾ ਹੋਊਗਾ ਤਾਂ ਤਾਂ ਹੀ ਆਪਾਂ ਉਹਨੂੰ ਉਸ ਹਿਸਾਬ ਨਾਲ ਸਾਂਭਾਂਗੇ।
ਬਿਲਕੁਲ, ਇਹ ਨਹੀਂ ਵੀ ਉਸਤਾਦ ਨੇ ਕਿਹਾ ਤਾਂ ਉਹ ਅੱਜ 4 ਦੇ ਦੇ ਤੇ 4 ਦੇਤੀਆਂ ਵੀ ਉਹ
ਹਾਂ, ਤੇ ਉਹ ਅੱਗੋਂ ਕੀ ਪਤਾ ਕਿਹੜੀ ਨਸਲ ਆ, ਉਹ 10 ਲੈਣ ਵਾਲਾ ਹੋਵੇ।
10 ਲੈਣ ਵਾਲਾ ਹੋਵੇ। ਬੜੀ ਵੱਡੀ ਗੱਲ ਹੈ ਵੀ।
ਹੈਂ, ਇਹ ਚੀਜ਼।
ਦੇਖੋ ਬਾਈ, ਬਹੁਤ ਵਧੀਆ ਗੱਲਾਂ ਹੈਗੀਆਂ ਆ, ਆਹੀ ਚੀਜ਼ਾਂ ਬਾਰ-ਬਾਰ ਸੁਣਨ ਨੂੰ ਮਿਲਦੀਆਂ ਹੈਗੀਆਂ, ਨਹੀਂ ਤੇ ਫੋਨ ਤੇ ਕਹਿ ਦਿੰਦੇ ਅੱਜ ਇੰਨੀ ਟੈਂਪਰੇਚਰ ਆ, ਅੱਜ ਇੰਨੀਆਂ ਗਿਰੀਆਂ ਦੇ ਦੇ, ਵੀ ਕਬੂਤਰ ਦਾ ਵਜੂਦ ਕਿੱਡਾ, ਉਹ ਕਿੰਨੀ ਖੁਰਾਕ ਖਾਂਦਾ ਆ, ਉਹ ਸਭ ਕੁਝ ਦੇਖਣਾ ਹੀ ਪੈਣਾ ਜੀ।
ਹਾਂ ਹਾਂ, ਇਹ ਤਾਂ ਦੇਖੇ ਬਿਨਾਂ ਫਿਰ ਗੱਡੀ ਨਹੀਂ ਚੱਲਣੀ।
ਸਹੀ ਹੈ ਸਹੀ ਹੈ ਸਹੀ। ਮਤਲਬ ਆਪ ਥੱਲੇ ਬਹਿ ਕੇ ਡਾਉਣੇ ਪੈਣੇ ਆ, ਖੁਰਾਕ ਗਿਣ।
ਇਹ ਤਾਂ ਸਾਰਾ ਕੁਝ ਕਰਨਾ ਪੈਣਾ ਯਾਰ, ਇਹਨਾਂ ਤੇ ਸਤੀ ਹੋਣਾ ਪੈਣਾ, ਫਕੀਰੀ ਧਾਰਨੀ ਪੈਣੀ ਹੈ ਬਾਈ।
ਬਿਲਕੁਲ ਜੀ,
ਜੇ ਤਾਂ ਸਾਧ ਹੋ ਜਾਊਗਾ ਤਾਂ ਅਗਲਾ ਕੁਛ ਨਾ ਕੁਛ ਕਰ ਲੂਗਾ, ਜੇ ਸਾਧ ਹੀ ਨਾ ਬਣਿਆ ਤਾਂ ਫਿਰ ਉਹਨੇ ਕੀ ਕਰਨਾ ਹਨਾ।
ਬਿਲਕੁਲ ਬਿਲਕੁਲ ਜੀ।
ਇਹ ਤਾਂ ਆਪਦਾ ਸਰੀਰ ਹੀ ਸਾਧਨਾ ਹੈ।
ਹਾਂਜੀ ਹਾਂਜੀ। ਤੇ ਹੁਣ ਉਸਤਾਦ ਜੀ, ਜਿੱਦਾਂ ਆਪਣੇ ਕਬੂਤਰਾਂ ਦੇ ਪਰ ਦੀ ਪਟਾਈ ਜਿਹੜੀ ਹੈਗੀ ਆ, ਇਹ ਤੁਸੀਂ ਪਰ ਪਟਾਈ ਕਰਦੇ ਹੋ ਕਿ ਜਾਂ ਆਪਣੇ ਆਪ ਲੈਸ ਹੋ ਕੇ ਆਉਂਦੇ ਆ?
ਮੇਰੇ ਤਾਂ ਹੁਣ ਆਵੇ ਸਾਫ਼ ਬਹੁਤ ਹੋਏ ਬੈਠੇ ਆ।
ਅੱਛਾ, ਤੇ ਇਹਨਾਂ ਨੂੰ ਪੱਟਣ ਦੀ ਲੋੜ ਤਾਂ ਨਹੀਂ ਪੈਂਦੀ? ਇਹ
ਸਾਫ਼ ਨੂੰ ਪੱਟ ਕੇ ਕੀ ਕਰਨਾ ਆਪਾਂ?
ਕਿੰਨੀ ਦੇਰ ਤੱਕ ਚੱਲ ਜਾਣਗੇ ਇਹਨਾਂ ਦੇ ਪਰ ਜਿਹੜੇ ਹੈਗੇ ਆ ਜੀ?
ਇਹ ਉਦੋਂ ਨੂੰ ਵੈਸੇ ਅੰਦਰੋਂ ਚੱਲ ਪੈਣਗੇ, ਕੱਛਾਂ ਵਾਲੇ ਸਿੱਟਣੇ ਸ਼ੁਰੂ ਹੋ ਜਾਣਗੇ।
ਇਹ ਕਦੋਂ ਕੁ?
ਕਦੋਂ?
ਜਦੋਂ ਨੂੰ ਬਾਜ਼ੀਆਂ ਦਾ ਟਾਈਮ ਆਉਣਾ ਆਪਣਾ, 3-4 ਮਹੀਨਿਆਂ ਨੂੰ ਅਜੇ ਆਉਣਾ, ਅਜੇ ਤਾਂ ਆਪਣਾ ਜਾ ਕੇ ਅਪ੍ਰੈਲ ਦੇ ਵਿੱਚ ਸ਼ੁਰੂ ਹੀ ਹੋਣੀਆਂ,
ਤੇ ਫਿਰ ਤੁਸੀਂ ਇਹਦੇ ਕੱਛਾਂ ਇਹਨਾਂ ਦੀਆਂ ਖਿੱਚੋਗੇ? ਕੱਛਾਂ ਖਿੱਚੋ। ਅੱਛਾ, ਤੇ ਇਹ ਇਹਨਾਂ ਦੀਆਂ ਕੱਛਾਂ ਤੁਸੀਂ ਜਿਹੜੀਆਂ ਖਿੱਚੋਗੇ ਉਦੋਂ ਨੂੰ ਫਿਰ?
ਖਿੱਚਣੀਆਂ ਪੈਣੀਆਂ, ਫਿਰ ਖਿੱਚਾਂਗੇ।
ਇਹ ਹੁਣੇ ਖਿੱਚ ਦੋਗੇ ਜਾਂ ਉਦੋਂ ਖਿੱਚੋਗੇ?
ਨਹੀਂ, ਉਦੋਂ ਨੇੜੇ ਜਾ ਕੇ ਖਿੱਚਾਂਗੇ। 15 ਦਿਨਾਂ 'ਚ ਤਾਂ ਅੰਦਰਲੇ ਫਰ ਸਾਰ ਹੋ ਜਾਣੇ ਆ, 20 ਦਿਨਾਂ 'ਚ।
15 ਦਿਨਾਂ 'ਚ ਆ ਜਾਂਦੀਆਂ ਕੱਛਾਂ।
ਹਾਂ, 15-20 ਦਿਨ ਹੀ ਲੈਂਦੇ ਆ। ਬਾਈ ਲੈ ਜੂਗਾ, ਹੋਰ ਕਿੰਨੇ ਕੁ ਲੈ ਜੂਗਾ?
ਠੀਕ ਆ, ਮਾਰਚ ਦੀ 15 ਨੂੰ ਤੁਸੀਂ ਖਿੱਚ ਦੋਗੇ।
ਹਾਂ, ਜਿਹੜੇ ਬਾਹਰਲੇ ਫਰ ਉਹੀ ਲੈਂਦੇ 40-42 ਦਿਨ, 45 ਦਿਨ।
ਤੇ ਇਹ ਜਿਹੜੀਆਂ ਵੱਡੀਆਂ ਕਣੀਆਂ 6 ਮਹੀਨੇ ਕੱਢ ਜਾਂਦੀਆਂ ਆ? 6 ਮਹੀਨੇ ਕੱਢ ਜਾਂਦੀਆਂ ਹੋਣੀਆਂ ਇੱਕ ਵਾਰ ਪਰ ਆਇਆ।
ਇਹ ਤਾਂ ਸਾਲ 'ਚ ਹੀ ਇੱਕ ਵਾਰੀ ਸਾਫ਼ ਹੁੰਦਾ ਕਬੂਤਰ, ਤੇ ਹੋਰ 8 9 9 10 ਮਹੀਨਿਆਂ ਦੇ ਵਿੱਚ ਇੱਕ ਵਾਰੀ ਸਾਫ਼ ਹੁੰਦਾ।
ਇੱਕ ਵਾਰ ਹੀ ਸਾਫ਼ ਹੁੰਦਾ ਸਾਲ 'ਚ। ਠੀਕ ਆ, ਠੀਕ ਆ। ਆ ਬੈਠਾ ਕਬੂਤਰ ਪਰ ਜ਼ਿਆਦੀ ਵਾਰ ਨਹੀਂ ਝਾੜ ਜਾਂਦਾ ਬੈਠਾ, ਹਨਾ?
ਬੈਠ ਬੰਦ ਝਾੜਦੇ, ਬੰਦ ਵੱਧ ਝਾੜਦੇ ਆ।
ਬੰਦ ਝਾੜਦੇ ਆ ਵੱਧ।
ਜਦੋਂ ਉੱਡਣ ਲੱਗ ਪੈਂਦਾ ਰੁਕ ਜਾਂਦਾ
ਬਾਕੀ ਇਹਨਾਂ ਨੂੰ ਜਿੱਦਾਂ ਹੈਗਾ ਨੁਹਾਈ ਨੂਈ ਜਿਹੜੀ ਹੈਗੀ ਆ, ਬਹੁਤੇ ਬੰਦੇ ਕਹਿੰਦੇ ਆ ਵੀ ਇਹਨਾਂ ਨੂੰ ਨੁਹਾਓ, ਇਹਨਾਂ ਦਾ ਪਾਊਡਰ ਨਿਕਲ ਜਾਂਦਾ। ਇਦਾਂ ਵੀ ਹੁੰਦਾ ਆ ਪਰਾਂ ਦੇ ਵਿੱਚ?
ਹੁੰਦਾ। ਇਹ ਤਾਂ ਹੈਗਾ, ਪਾਊਡਰ ਤਾਂ ਹੈਗਾ ਹੀ।
ਪਾਊਡਰ ਹੈਗਾ ਤਾਂ ਇਹਨਾਂ ਨੂੰ ਨਹਾਉਣ ਨਹੀਂ ਦੇਣਾ ਚਾਹੀਦਾ ਜ਼ਿਆਦਾ?
ਉਹ ਤਾਂ ਯਾਰ ਸੋਚ ਆਪੋ ਆਪਣੀ ਯਾਰ।
ਜਿੱਦਾਂ ਗਰਮੀ ਬਹੁਤ ਪੈਂਦੀ, ਲੋ ਆ, ਕਬੂਤਰ ਵੈਸੇ ਕਲਪਿਆ ਹੁੰਦਾ, ਜੇ ਉਹਨੂੰ ਨਲਾ ਦੋ ਰਿਲੈਕਸ ਹੋ ਜਾਊਗਾ।
ਮੰਨ ਲਓ ਜਦੋਂ ਜਿਹੜੇ ਇਹ ਪਾਊਡਰ ਕਾਹਦਾ ਇਹਨਾਂ ਵਾਸਤੇ ਦਿੱਤਾ ਰੱਬ ਨੇ, ਇਹਨਾਂ ਦੇ ਖੰਭਾਂ ਦੇ ਵਿੱਚ ਦਿੱਤੀ ਤਾਂ ਇਹ ਚੀਜ਼ ਆਏ ਆ ਵੀ ਜਦੋਂ ਮੀਂਹ ਮੂੰਹ ਪੈਂਦਾ ਨਾ, ਇਹਨਾਂ ਦੇ ਖੰਭ ਨਾ ਭਿੱਜਣ।
ਹਾਂ, ਖੰਭ ਨਾ ਭਿੱਜਣ।
ਚੌਂਕਣਾ ਐਡਾ ਇਹ ਇੱਟ ਤੇ ਜਿੱਥੇ ਜੰਮਿਆ ਵਾ, ਪਾਣੀ ਪਾ ਕੇ ਵੇਖ ਲਓ, ਇੱਟ 'ਚ ਪਾਣੀ ਨਾ ਵੜੂਗਾ।
ਸਹੀ ਆ ਵੇ, ਬਿਲਕੁਲ ਜੀ।
ਚੀਜ਼ ਤਾਂ ਇਹ ਦਿੱਤੀ ਇਹਨਾਂ ਨੂੰ,
ਆਹੋ ਹਾਂ, ਇੱਟ ਦੇ ਉੱਪਰ ਜਿਹੜੀ ਉਹ ਗਰਦ ਜੀ ਡਿੱਗੀ ਦੀ ਹੁੰਦੀ, ਉੱਪਰ ਪਾਣੀ ਡਾਓ ਤੇ ਉੱਪਰ ਤਿਲਕ ਕੇ ਥੱਲੇ ਡਿੱਗ ਜਾਂਦਾ, ਉਹ ਵਿੱਚ ਨਹੀਂ ਜਾਂਦਾ।
ਪਾਣੀ ਨਾ ਵੜੂਗਾ ਇੱਟ 'ਚ ਯਾਰ ਜਿਹੜੀ ਤੇ ਇਹ ਜੰਮਿਆ ਹੋਇਆ। ਬੁਰਸ਼ ਮਾਰੋਗੇ, ਲਾਉਂਗੇ ਉਹਨੂੰ ਤਾਂ ਫੇਰ ਪਾਣੀ ਵੜੂ ਉਹਦੇ 'ਚ, ਨਹੀਂ ਪਾਣੀ ਨਹੀਂ ਵੜਦਾ।
ਆਹ ਬਹੁਤ ਬਹੁਤ ਵੱਡੀ ਗੱਲ ਜੀ, ਬਿਲਕੁਲ ਸਹੀ ਆ। ਆ ਇੱਥੋਂ ਸਪਸ਼ਟ ਹੁੰਦਾ ਵੀ ਇਹਨਾਂ ਦੀ ਜਿਹੜੀ ਪਾਲਿਸ਼ ਹੈਗੀ ਆ, ਉਹ ਇਹੋ ਜਿਹੀ ਚੀਜ਼ ਆ ਵੀ ਉਹ ਪਾਣੀ ਅੰਦਰ ਨਹੀਂ ਜਾਣ ਦਿੰਦੀ ਆ।
ਜਿਹੜੇ ਕਬੂਤਰਾਂ ਦੀ ਉਹ ਮਜ਼ਬੂਤ ਆ, ਉਹ ਕਬੂਤਰਾਂ ਦੇ ਮੀਂਹ 'ਚ ਵੀ ਖੰਭ ਨਹੀਂ ਭਿੱਜਣ ਦਿੰਦੀ।
ਜੇਕਰ ਅਸੀਂ ਰੰਗ ਨਾ ਲਾਇਆ ਹੋਏ ਕਬੂਤਰ ਦੇ ਪਰ ਨੂੰ ਤੇ ਮੀਂਹ 'ਚ ਜਿੰਨਾ ਮਰਜ਼ੀ ਉਹ ਉੱਡ ਲਵੇ, ਭਿੱਜਣ ਨਹੀਂ ਦਿੰਦੀ।
ਹਾਂ, ਉਹ ਭਿੱਜਣ ਨਹੀਂ ਦਿੰਦੀ। ਜਦੋਂ ਆਪਾਂ ਇਹਦੇ ਖੰਭ ਭਿਉਂਤੇ, ਉਦੋਂ ਬਾਅਦ ਹੀ ਇਹਦੇ ਖੰਭ ਭਿੱਜਣੇ ਸ਼ੁਰੂ ਹੋਣੇ ਆ।
ਹਾਂ, ਜਦੋਂ ਰੰਗ ਲੱਗ ਗਿਆ ਉਹ ਥਾਂ ਹੀ ਗਿੱਲੀ ਹੋਣੀ, ਹੋਰ ਕੋਈ ਗਿੱਲੀ ਨਹੀਂ ਹੋਣੀ।
ਹਾਂ ਹਾਂ
ਬੜੀ ਵੱਡੀ ਗੱਲ ਆ। ਆਹ ਚੀਜ਼ ਮੈਂ ਨਾ ਤੁਹਾਡੀ ਨੋਟ ਕੀਤੀ ਆ ਵੀ ਇੱਟ ਦੇ ਉੱਪਰ ਆਪਾਂ ਪਾਣੀ ਪਾਉਂਦੇ ਹੁੰਦੇ ਆ, ਉੱਪਰ ਜਿੱਥੇ ਇਹਦੇ ਘੱਟਾ ਪਿਆ ਹੁੰਦਾ ਇਹਨਾਂ ਦੇ ਫਰਾਂ ਦਾ, ਤੇ ਉਹ ਪਾਣੀ ਉੱਪਰੋਂ ਤਿਲਕ ਜਾਂਦਾ, ਉਹਦੇ ਵਿੱਚ ਪਾਣੀ ਰਚਦਾ ਹੀ ਨਹੀਂ।
ਹਾਂ, ਨਹੀਂ ਰਾਜ, ਪਾਣੀ ਨਹੀਂ ਵੜਦਾ
ਇਹ ਤਜਰਬੇ ਵਾਲੀ ਚੀਜ਼ ਆ ਵੀ ਜੀ।
ਇਹ।
ਉਸਤਾਦ ਜੀ, ਜਦੋਂ ਆਪਾਂ ਇਹਨਾਂ ਨੂੰ ਕੱਢਣਾ ਹੈਗਾ ਆ ਬਾਹਰ, ਉਹ ਤੋਂ ਕਿੰਨੇ ਦਿਨ ਪਹਿਲਾਂ ਆਪਾਂ ਇਹਨਾਂ ਨੂੰ ਜਲਾਬ ਕਰਨਾ ਹੁੰਦਾ ਆ?
ਹਾਂ
ਜਿਹੜਾ ਆਪਾਂ ਜਲਾਬ ਕਰਦੇ ਆ ਕਬੂਤਰਾਂ ਨੂੰ?
ਯਾਰ, ਮੈਂ ਤਾਂ ਲਾਇਆ ਹੀ ਨਹੀਂ ਕਦੇ ਉਹ ਜਲਾਬ ਜਲੂਬ।
ਕਦੇ ਨਹੀਂ ਲਾਇਆ?
ਨਹੀਂ,
ਤੇ ਕੀੜਿਆਂ ਵਾਲੀ ਡੀਵਾਰਮਿੰਗ ਉਹ ਕਦੋਂ ਕਰਦੇ ਹੁੰਦੇ ਆ ਜੀ?
ਉਹ ਤਾਂ ਕਰਦੇ ਆ। ਉਹ ਹੁਣ ਕੇਰਾਂ ਇਹਨਾਂ ਨੂੰ ਦੇਤੀ ਆਹ ਪਿੱਛੇ ਮੈਨੂੰ ਕੋਈ 15-20 ਦਿਨ ਹੋ ਗਏ, ਕੇਰਾਂ ਦੇਤੀ ਇਹਨਾਂ ਨੂੰ ਦਵਾਈ।
ਅੱਛਾ,
ਉਹ ਹੁਣ ਗਾਂਹ ਜਾ ਕੇ ਜਦੋਂ ਛੱਡਣੇ ਹੋਏ ਉਦੋਂ ਕੱਢਣ ਤੋਂ ਪਹਿਲਾਂ ਲਾ ਲਾਂਗੇ।
ਕਿਹੜੀ ਗੋਲੀ ਹੁਣ ਲਾਈ ਹੈ ਜੀ?
ਡੌਂਟਲ ਹੀ ਲਾਈ ਮੈਂ।
ਡੌਂਟਲ ਕਿੰਨਿਆਂ ਨੂੰ ਇੱਕ ਲਾਈ ਹੈ ਜੀ?
ਮੈਂ ਤਾਂ ਯਾਰ ਬਹੁਤ ਬਾਹਲੇ ਕਬੂਤਰਾਂ ਨੂੰ, ਜਿਹੜੇ ਲੋਕਾਂ ਦੇ ਹਿਸਾਬ ਨਾਲ ਤਾਂ ਲਾਉਣਾ, ਮੈਂ ਤਾਂ 112 ਕਬੂਤਰਾਂ ਨੂੰ, 13 ਨੂੰ, 10 ਨੂੰ ਇੱਥੇ ਲਾਉਣਾ।
ਇੱਕ ਗੋਲੀ।
ਹਾਂ,
ਠੀਕ ਹੈ, ਤੇ ਨਿਕਲੇ ਮਲਾਪ ਪੂਰੇ?
ਮੁੰਡਾ ਦਸੀਂ।
ਪੂਰੇ ਨਿਕਲੇ ਜੀ, ਗੁੱਛੇ ਬਣ ਬਣ ਨਿਕਲੇ।
ਠੀਕ ਆ। ਇਹ ਮੁੰਡਾ ਵੀ ਪੱਖੀ ਤੋਂ ਆ ਜੀ?
ਹਾਂ, ਇਹਦਾ ਨਾਂ ਲਾਲੀ ਗਰਲਾਲ, ਗਰਲਾਲ ਸਿੰਘ।
ਕੀ ਨਾਮ ਹੈ ਜੀ ਇਹਦਾ? ਹਾਂਜੀ, ਗਰਲਾਲ ਸਿੰਘ ਬਾਈ ਹੁਣੀ ਇੱਥੇ ਕਬੂਤਰ ਸਾਂਭਦੇ ਆ ਨਾਲ। ਤੇ ਇਹਦੇ ਨਾਲ ਪਰ ਪੁਰ ਜਿਹੜਾ ਝੜਨ ਦੇ, ਕੱਚੇ ਪਰ ਕਹਿੰਦੇ ਝੜ ਜਾਂਦੇ ਆ, ਉਹਦਾ ਕੋਈ ਦਿੱਕਤ ਤਾਂ ਨਹੀਂ ਆਉਂਦੀ?
ਇਹ ਦਵਾਈ ਨਾਲ ਨਹੀਂ ਉਹ ਦਿੱਕਤ, ਉਹ ਅਲਬੋ ਮਾਰ ਕਰਦੀ ਹੈ।
ਅੱਛਾ, ਅਲਬੋ ਮਾਰਨਾ ਡਿੱਗਦੇ ਆ।
ਉਹ ਗੁੱਲੇ ਸਟਾ ਆਉਂਦੀ ਹੈ ਜਦੋਂ ਅੱਧ ਵਿਚਾਲੇ ਜਾ ਵੜਦਾ ਨਾ, ਉਦੋਂ ਜੜ ਕਮਜ਼ੋਰ ਕਰਕੇ ਉਹ ਸਟਾ ਆਉਂਦੀ ਹੈ।
ਹਾਂ ਹਾਂ, ਅੱਛਾ, ਸਹੀ ਹੈ, ਸਹੀ ਹੈ, ਸਹੀ ਆ। ਜਿਹੜਾ ਕੱਚਾ ਪਰ ਹੋਏ ਉਹਨੇ ਸਟਾ ਦੇਣਾ, ਉਹ ਸਟਾ ਦੇਣਾ ਉਹਨੇ, ਇਹ ਨਹੀਂ ਕੁਛ ਕਰਦੀ।
ਉਹ ਸਟਾ ਦੇਣਾ ਉਹਨੇ। ਇਹ ਨਹੀਂ ਕਰਦੀ ਕੁਛ ਨਾ, ਇਹਦਾ ਕੋਈ ਸਾਈਡ ਇਫੈਕਟ ਨਹੀਂ ਆਏ। ਖੰਭਾਂ ਖੁੰਭਾਂ ਜਿਵੇਂ ਮਰਜ਼ੀ ਦੇ ਦਿਓ, ਕੋਈ ਚੱਕਰ ਨਹੀਂ।
ਸਹੀ ਆ, ਸਹੀ ਆ।
ਲੋਕ ਤਾਂ ਭੁੱਖਿਆਂ ਨੂੰ ਲਾਉਂਦੇ ਆ, ਮੈਂ ਤਾਂ ਕਦੇ ਦੇਖੇ ਨਹੀਂ ਵੀ ਭੁੱਖੇ ਆ ਕਿ ਰੱਜੇ ਆ।
ਮੈਂ ਨਹੀਂ ਭੁੱਖਿਆਂ ਨੂੰ ਕਦੇ ਲਾਉਂਦਾ ਜੀ ਮੈਂ ਵੀ।
ਜਦੋਂ ਯਾਰ ਜ਼ਹਿਰ ਹੀ ਸਿੱਟਤੀ ਅੰਦਰ ਯਾਰ, ਉਹ ਮਲੱਪ ਕਿਉਂ ਨਾ ਮਰਨਗੇ?
ਬਿਲਕੁਲ ਬਿਲਕੁਲ ਜੀ, ਇਹ ਤੇ ਹੈ ਹੀ ਆ, ਸਹੀ ਗੱਲ ਆ।
ਜਦੋਂ ਆਪਾਂ ਉਹਨਾਂ ਦੇ ਅੰਦਰ ਜ਼ਹਿਰ ਹੀ ਸਿੱਟਤੀ, ਡਾਕਟਰ ਤੁਹਾਨੂੰ ਕਹਿੰਦੇ ਤੁਸੀਂ ਗੋਲੀ ਬਿਸਕੁਟ ਖਾ ਕੇ ਲਓ, ਤੇ ਤੁਸੀਂ ਉਹਨਾਂ ਨੂੰ ਭੁੱਖਿਆਂ ਨੂੰ ਭੈਣ ਦੇ ਨਹੀਂ ਬਿਮਾਰੀ ਵਾਲੀ ਗੋਲੀ ਜੀਆਂ ਵਾਲੀ ਦੇਈ ਜਾਂਦੇ, ਤੇ ਉਹਦਾ ਅੰਦਰ ਹੀ ਵੱਢਿਆ ਜਾਊਗਾ, ਹੋਰ ਕੀ ਹੋਊਗਾ ਉਹਦਾ?
ਆ ਤੇ ਉਹਨੇ ਅੰਦਰ ਵੱਢਿਆ ਜਾਣਾ ਉਹਨਾਂ ਦਾ। ਲੋਕ ਇੱਕ ਇੱਕ ਦਿਨ ਦਾਣਾ ਨਹੀਂ ਪਾਉਂਦੇ। ਮੈਂ ਵੀ ਇਹ ਗੱਲ ਕਹਿਣਾ ਹੁੰਦਾ, ਮੈਂ ਕਿਹਾ ਤੁਸੀਂ ਮਾਰਨੇ ਕਬੂਤਰ ਫਿਰ ਚਰਬੀ ਮਾਰਦੇ ਚਿੱਟੀਆਂ ਪਿੱਠਾਂ।
ਹਾਂ, ਅਸੀਂ ਨਹੀਂ, ਮੈਂ ਤਾਂ ਰੱਜੇ ਭੁੱਖੇ ਮੈਂ ਨਹੀਂ ਵੇਂਦਾ ਹੁੰਦਾ, ਮੈਂ ਤਾਂ ਉਵੇਂ ਤੁੰਨ ਦਿੰਦਾ ਹੁੰਦਾ ਦਵਾਈ।
ਹਾਂ ਹਾਂ
ਕੋਈ ਲੋਕਾਂ ਵਾਂਗੂ ਮੈਂ ਨਲਕੀਆਂ ਪਾਣੀ ਦੀਆਂ ਨਹੀਂ ਦਿੰਦਾ, ਮੈਂ ਤਾਂ 2-2.5 ml ਪਾਣੀ ਦਿੰਦਾ ਸਾਰਾ, ਬਸ।
ਹਾਂ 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 ਹਾਂ। ਅੱਛਾ, ਠੀਕ ਆ,
ਬਣਾਉਣੀ ਉਨੀ ਆ ਮਿਣ ਕੇ ਉਹਨਾਂ ਦੀ।
ਸਹੀ ਹੈ, ਸਹੀ ਹੈ, ਸਹੀ ਆ।
ਵਾ 2.5-3 ml ਵਾਲੀ ਸਿਰੰਜ ਜੀ ਹੁੰਦੀ, ਉਹ 2.5-3 ml ਵਾਲੀ ਉਸੇ ਨਾਲ ਹੀ ਤੁੰਨੀ ਆਉਣਾ।
ਹਾਂ ਹਾਂ, ਬਸ ਇੱਕ ਇੱਕ ਸਿਰਿੰਜ ਦੇਈ ਜਾਣੀ ਸਾਰਿਆਂ ਨੂੰ।
ਔਰ ਇੱਕ ਇੱਕ ਭਰ ਕੇ ਉਹ ਹੀ ਦੇ ਦਿੰਦਾ ਬਸ, ਉਹਦੇ ਨਾਲ ਹੀ ਸਾਰੇ ਸਾਰੇ ਬਾਹਰ ਵੱਜਦੇ ਆ। ਇਹਨੂੰ ਵਿਖਾਏ, ਮੈਂ ਕਿਹਾ ਵੇਖ ਲੈ ਤੈਨੂੰ ਲੌਂਕਦੇ ਵਿਖਾਊਂਗਾ, ਵਿਖਾਏ ਫਿਰ ਮੈਂ ਕਿਹਾ ਉਹ ਲੌਂਕੀ ਜਾਂਦੇ ਵੇਖ ਲਾ।
ਸਹੀ ਆ। ਤੇ ਇਹਨਾਂ ਨੂੰ ਜਿਹੜੀ ਹੈਗੀ ਆ, ਜਦੋਂ ਆਪਾਂ ਹੁਣ ਗਾਂਹ ਤਿਆਰ ਕਰਨਾ, ਤੇ ਹੁਣ ਇਹਨਾਂ ਨੂੰ ਖੁਰਾਕ ਕਿਹੜੀ ਆਪਾਂ ਸ਼ੁਰੂ ਕਰਨੀ ਆ?
ਹੁਣ ਤਾਂ ਬਈ ਸਾਡਾ ਤਾਂ ਸਰੋਂ ਹੀ ਆ, ਸਰੋਂ ਤੇ ਕਣਕ ਹੀ ਆ।
ਉਸ ਤੋਂ ਬਾਅਦ ਹੁਣ ਕੋਈ ਤਾਕਤ ਵਾਲੀ ਚੀਜ਼ ਪਾਉਂਦੇ ਹੋਗੇ ਉਸਤਾਦ, ਐਵੇਂ ਨਾ ਨਹੀਂ, ਬਦਾਮ ਬਦੂਮ ਕਦੋਂ ਸ਼ੁਰੂ ਕਰਨੇ ਆ ਤੁਸੀਂ?
ਤਾਕਤ ਸਰੋਂ ਤੋਂ ਤਾਕਤ ਕਿਹੜੀ ਹੈ? ਤੇਲ ਹੈ। ਬਦਾਮ ਤਾਂ ਗਾਂਹ ਪਾਵਾਂਗੇ ਨਾ ਜਦੋਂ ਉੱਡਣ ਲੱਗ ਪਏ ਇਹ।
ਮਗਜ ਮੁਗਜ ਵੀ ਪਾਉਂਦੇ ਹੋ?
ਨਾ, ਮੈਂ ਨਹੀਂ ਪਾਏ ਕਦੇ।
ਕੁਛ ਨਹੀਂ? ਠੀਕ ਆ,
ਜਿਹੜੀ ਚੀਜ਼ ਵਿਖਾਈ ਨਹੀਂ ਆਪਾਂ ਅੱਜ ਤੱਕ, ਇਹਨਾਂ ਨੂੰ ਕਿਉਂ ਕਹੀਏ ਵੀ ਅਸੀਂ ਪਾਏ ਆ ਕਿ ਨਹੀਂ? ਇਹ ਤਾਂ ਚੋਜ ਹੈ, ਪੈਸਾ ਹੈ।
ਸਹੀ ਹੈ, ਸਹੀ ਹੈ ਜੀ।
ਜਿਹਦੇ ਕੋਲੇ ਪੈਸਾ ਉਹ ਪਾ ਲੈਂਦਾ, ਜਿਹਦੇ ਕੋਲੇ ਨਹੀਂ ਉਹ ਨਹੀਂ ਪਾਉਂਦਾ, ਹਨਾ।
ਬਾਕੀ ਜਿਹੜੇ ਸਹੀ ਆ,
ਚੋਜ ਕਰਦੇ ਜਿਹੜੇ ਵੱਧ ਉਹ ਆ, ਮੈਂ ਤਾਂ ਚੋਜ ਮੰਨੂਗਾ ਇਹਨਾਂ ਨੂੰ।
ਸਹੀ ਆ। ਬਾਕੀ ਕਣਕ ਤੇ ਪੂਰੇ ਉੱਡਦੇ, ਚਣੇ ਕਹਿੰਦੇ ਬਦਾਮਾਂ ਤੋਂ ਵੀ ਵੱਧ ਕੰਮ ਕਰ।
ਯਾਰ ਜਦੋਂ ਯਾਰ ਜਿੱਤਣ ਤੇ ਆ ਗਿਆ, ਕਣਕ ਵਾਲੇ ਨੇ ਵਲਾਵੇਂ ਕੱਢ ਦੇਣੇ ਆ ਬਦਾਮਾਂ ਵਾਲਿਆਂ ਦੇ, ਢਾਹ ਕੇ ਹਿੱਕ ਤੇ ਬਹਿ ਜਾਣਾ।
ਸਹੀ, ਸਹੀ ਹੈ ਜੀ।
ਐਂ ਤਾਂ ਫਿਰ ਮਜ਼੍ਹਬੀਆਂ ਦੇ ਜਵਾਕ ਤਾਂ ਤਕੜੇ ਹੀ ਨਾ ਹੋਣ।
ਹਾਂ, ਤਜਰਬੇ ਆ ਜੀ ਤੁਹਾਡੇ।
ਹਾਂ ਕਿ ਨਹੀਂ? ਉਹ ਸੁੱਕੀਆਂ ਰੋਟੀਆਂ ਤੇ ਪਲਕੇ ਤੇ ਭਲਵਾਨਾਂ ਦੀਆਂ ਲਵਾਈ ਆਉਂਦੇ ਨਾ ਬੂਥਾਂ।
ਬਿਲਕੁਲ ਜੀ, ਇਹ ਤੇ ਹੈ ਆ, ਜਿਹਨੂੰ ਲੱਗਣਾ ਉਹਨੂੰ ਲੱਗ ਹੀ ਜਾਣਾ, ਪਰਮਾਤਮਾ ਦੀ ਦੇਣ ਆ ਜੀ।
ਇਹ ਪ੍ਰਮਾਤਮਾ ਦੀ ਦੇਣ ਹੈ। ਜਿਹੜੇ ਨੂੰ ਸ਼ਾਬਾਸ਼ ਮਿਲਣੀ ਆ ਨਾ, ਉਹਨੇ ਦਾਣਿਆਂ ਤੋਂ ਉੱਡ ਕੇ ਸ਼ਾਬਾਸ਼ ਲੈ ਲੈਣੀ ਹੈ।
ਸਹੀ ਹੈ, ਸਹੀ ਹੈ ਜੀ।
ਠੀਕ ਹੈ, ਆਪੋ ਆਪਣੇ ਕਰਮਾਂ ਜਾਨਵਰ ਦੇ, ਗਾਂ ਬੰਦੇ ਦੇ ਮੁਕੱਦਰ ਹੈ।
ਵਧੀਆ ਜੀ, ਵਧੀਆ। ਇੱਕ ਚੀਜ਼ ਹੋਰ ਦੱਸ ਦਿਓ ਉਸਤਾਦ ਜੀ, ਕਿਉਂਕਿ ਦੇਖੋ ਸਾਰੇ ਇੰਟਰਵਿਊ ਕਰਦੇ ਆ, ਸਾਰੇ ਬੰਦੇ ਪੁੱਛਦੇ ਰਹਿੰਦੇ ਆ, ਤੇ ਆਪਾਂ ਕਿਹਾ ਵੀ ਉਸਤਾਦ ਨਾਲ ਗੱਲਬਾਤ ਕਰਦੇ ਆ। ਜਦੋਂ ਕਬੂਤਰ ਜ਼ਿਆਦਾ ਜ਼ੋਰ ਲਾ ਕੇ ਆ ਜਾਂਦਾ, ਕਬੂਤਰ ਦੇ ਸੁੱਤ ਨਹੀਂ ਕਰਦਾ, ਉਦੋਂ ਫਿਰ ਉਹਨੂੰ ਕਿੱਦਾਂ ਸਾਂਭਣਾ ਚਾਹੀਦਾ ਜੀ?
ਉਹ ਯਾਰ ਆਪੋ ਆਪਣੀਆਂ ਦੇਖਭਾਲਾਂ ਹੈ,
ਨਹੀਂ, ਤੁਸੀਂ ਆਪਣਾ ਤਰੀਕਾ ਦੱਸ ਦਿਓ, ਕਿਤੇ ਕੋਈ ਖਿਡਾਰੀ ਦਾ ਕਬੂਤਰ ਬਚ ਜਾਊਗਾ, ਇਹ 'ਚ ਤੇ ਕੋਈ ਵੱਡੀ ਗੱਲ ਨਹੀਂ ਆ।
ਇਹ ਬਹੁਤ ਵੱਡੀਆਂ ਗੱਲਾਂ ਇਹ ਬਾਈ ਯਾਰ।
ਨਹੀਂ ਮਤਲਬ ਦੱਸ।
ਲੈ ਦੱਸ, ਇਹ ਤਾਂ ਦੂਸਰਾ ਦੱਸਣਾ ਤੇ ਇਹ ਤਾਂ ਕੰਮ ਹੁੰਦਾ ਰਹਿੰਦਾ, ਫਿਰ ਇਹ ਤਾਂ ਗਈ ਗੇਮ।
ਅੱਛਾ, ਲੋ ਦੇ ਵਿੱਚ ਜਿੱਦਾਂ ਆਪਣਾ ਡਿੱਗ ਜਾਂਦਾ ਕਬੂਤਰ ਆ।
ਹਾਂ, ਕੁਛ ਵੀ ਹੈ ਤਾਂ ਦੂਸਰਾ ਚ ਆਇਆ, ਅਗਲੇ ਦਾ ਫੁੜ ਕੇ ਆਇਆ, ਉਹ ਤਾਂ ਉਹ ਵੀ ਸਾਂਭੂਗਾ।
ਠੀਕ ਆ।
ਉੱਥੇ ਮਰ ਗਈ ਨਾ ਗੇਮ।
ਅੱਛਾ, ਇਹ ਮਤਲਬ ਓਪਨ ਨਹੀਂ ਕਰ ਸਕਦੇ ਆਪਾਂ।
ਨਾ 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 ਨਾ, ਇਹ ਚੀਜ਼ਾਂ ਨਹੀਂ।
ਠੀਕ ਆ, ਠੀਕ ਆ, ਠੀਕ ਆ। ਆਹ ਬੜੀ ਸਿੱਧੀ ਗੱਲ ਕਰ ਦਿੱਤੀ ਆ ਤੁਸੀਂ, ਬਹੁਤ ਵਧੀਆ ਆ। ਠੀਕ ਆ ਜੀ।
ਅਗਲੇ ਦਾ ਦੂਸਰੇ ਚ ਵੀ ਫੁੜ ਕੇ ਆਇਆ ਹੋ ਗਿਆ, ਹੋਇਆ ਸਭ ਹੋ ਸਕਦਾ ਹੈ।
ਹਾਂ ਹਾਂ ਹਾਂ, ਸਹੀ ਹੈ, ਸਹੀ ਆ।
ਤੇ ਉਹ ਤਾਂ ਫਿਰ ਦੇ ਕੇ ਅਗਲਾ ਤੁੰਨ ਕੇ ਠੀਕ ਕਰ ਲੂਗਾ, ਉਹ ਤਾਂ ਦੂਸਰੇ ਨੂੰ ਸਾਵਾਂ ਕਰਕੇ ਲੈ ਆਊਗਾ ਫਿਰ।
ਹਾਂ,
ਉਹੀ ਤੇ ਚੀਜ਼ਾਂ ਗੁਪਤ
ਬਿਲਕੁਲ ਬਿਲਕੁਲ ਜੀ, ਵਧੀਆ ਆ।
ਹੈ।
ਤੇ ਇਸ ਵਾਰ ਹੁਣ ਫਿਰ ਤਿਆਰੀ ਪੂਰੀ ਚੱਲਦੀ ਪਈ ਆ। ਤੇ ਕਿਹੜੇ ਮਹੀਨੇ ਤੋਂ ਆਪਣੀਆਂ ਬਾਜ਼ੀਆਂ ਕਰ ਰਹੇ ਹੋ ਸਟਾਰਟ? ਕਿਹੜੇ ਮਹੀਨੇ ਤੋਂ, ਕਿਹੜੀ ਤਰੀਕ ਤੋਂ ਬਾਜ਼ੀਆਂ ਸਟਾਰਟ ਆਪਣੇ?
ਆਪਾਂ ਤਾਂ ਵਿਸਾਖ ਤੋਂ ਹੀ ਕਰਾਂਗੇ।
ਵਿਸਾਖ ਤੋਂ, 13 ਅਪ੍ਰੈਲ ਤੋਂ ਹੀ।
ਹਾਂ, ਔਰ
ਠੀਕ ਹੈ ਜੀ, ਸਹੀ ਆ।
ਦੂਸਰਾਂ ਦਸਰਾਂ ਦੇ ਵਿੱਚ ਪੰਗੇ ਲੈਣ ਦਾ ਫਾਇਦਾ ਹੀ ਨਹੀਂ, ਇੱਕ ਦਿਨ ਵਾਲੀਆਂ ਹੋਣ ਤਾਂ ਨਜ਼ਾਰਾ ਆਉਂਦਾ।
ਹਾਂ ਹਾਂ ਹਾਂ, ਇਹ ਤੇ ਹੈਗਾ ਹੀ ਆ।
ਜਿੱਤੇ ਕੋਈ ਮਰਜ਼ੀ, ਕਿਸਮਤ ਨੇ ਜਿੱਤਣਾ ਹਨਾ।
ਬਿਲਕੁਲ ਬਿਲਕੁਲ, ਇਹ ਤੇ ਹੈਗਾ ਜੀ।
ਮੁਕੱਦਰ ਭਿੜਨੇ ਆ, ਲਿਖ ਕੇ ਤਾਂ ਪਾਏ ਨਹੀਂ ਹਨਾ।
ਬਿਲਕੁਲ ਜੀ, ਬਹੁਤ ਵਧੀਆ ਜੀ।
ਹਾਂ
ਬਾਕੀ ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ, ਸਾਰੇ ਕਬੂਤਰਬਾਜ਼ ਵੀਰ ਤੰਦਰੁਸਤ ਰਹਿਣ।
ਹਾਂ ਹਾਂ।
ਬਈ ਜਿੰਨੀ ਕੁ ਜਾਣਕਾਰੀ ਸਾਡੇ ਕੋਲ ਹੁੰਦੀ ਆ ਤੁਹਾਡੇ ਨਾਲ ਸ਼ੇਅਰ ਕਰਦੇ ਰਹਿੰਦੇ ਆ। ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਤੇ ਨਵੀਂ ਵੀਡੀਓ ਲੈ ਕੇ ਬਹੁਤ ਛੇਤੀ ਮਿਲਦੇ ਆ। ਦਿਓ ਇਜਾਜ਼ਤ, ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।